ਮੇਰੇ ਡੈਡੀ ਹੁਣੀ ਤਿੰਨ ਭਰਾ ਨੇ। ਡੈਡੀ ਤੇ ਤਾਇਆ ਜੀ ਖੇਤੀ ਕਰਦੇ। ਸਭ ਤੋਂ ਛੋਟੇ ਚਾਚਾ ਜੀ, ਉਹ ਆਸਟ੍ਰੇਲੀਆ ਰਹਿੰਦੇ ਆ। ਸਾਰਾ ਪਰਿਵਾਰ ਇਕੱਠਾ। ਚਾਰ ਸਾਲ ਪਹਿਲਾਂ ਆਸਟ੍ਰੇਲੀਆ ਚਾਚੀ ਕੋਲ ਬੱਚਾ ਹੋਣ ਵਾਲਾ ਸੀ, ਸੋ ਦਾਦੀ ਨੂੰ ਚਾਚਾ ਜੀ ਨੇ ਬੁਲਾ ਲਿਆ। ਬਾਪੂ ਜੀ ਨੇ ਦਾਦੀ ਨੂੰ ਰੋਕਿਆ ਵੀ ਨਾ ਜਾ ਬਾਹਰਲੇ ਮੁਲਕ, ਆਪਣੇ ਨਹੀਂ ਸੂਤ ਆਉਂਦਾ ਖੁੱਲ੍ਹੇ ਡੁੱਲ੍ਹੇ ਮਾਹੌਲ ਵਿੱਚ ਰਹਿਣ ਵਾਲਿਆਂ ਦੇ। ਪਰ ਦਾਦੀ ਮੰਨੀ ਨਹੀਂ, ਚੜ੍ਹ ਗਈ ਜਹਾਜ਼ੇ। ਉੱਦਾਂ ਇੰਡੀਆ ਵਿੱਚ ਰਹਿੰਦਿਆਂ ਦਾਦੀ ਨੇ ਹਮੇਸ਼ਾ ਸ਼ਾਮ ਨੂੰ ਰੋਟੀ ਖਾਣ ਮਗਰੋਂ ਦਾਦੇ ਨਾਲ ਸੈਰ ਕਰਨ ਜਾਣਾ। ਸਾਡਾ ਘਰ ਖੇਤਾਂ ਵਿੱਚ ਸੀ। ਘਰ ਦਾ ਸਾਰਾ ਲੈਣ ਦੇਣ ਦਾਦੀ ਕੋਲ ਸੀ। ਦੋਨਾਂ ਭੂਆ ਨੇ ਆਉਣਾ। ਦਾਦੀ ਨੇ ਦਾਦੇ ਨੂੰ ਪੈਸੇ ਫੜਾਉਣੇ ਵੀ ਕੁੜੀਆਂ ਨੂੰ ਪਿਆਰ ਦੇ ਦੋ। ਛੇ ਮਹੀਨੇ ਦਾਦੀ ਬਾਹਰਲੇ ਮੁਲਕ ਰਹੀ ਤੇ ਇੱਧਰ ਬਾਪੂ ਦਿਨੋਂ ਦਿਨ ਡਾਊਨ ਹੁੰਦਾ ਜਾ ਰਿਹਾ ਸੀ। ਚੁੱਪ-ਚਾਪ ਰਹਿਣਾ। ਜੇ ਮੰਮੀ ਹੁਣਾਂ ਕਹਿਣਾ, ਬਾਪੂ ਜੀ ਕੋਈ ਗੱਲਬਾਤ ਕਰਿਆ ਕਰੋ, ਸਾਡੇ ਕੋਲ ਬੈਠਿਆ ਕਰੋ, ਬਾਪੂ ਨੇ ਚੁੱਪ ਹੀ ਰਹਿਣਾ। ਹਾਣ ਨੂੰ ਹਾਣ ਪਿਆਰਾ ਹੁੰਦਾ। ਫੇਰ ਇੱਕ ਦਿਨ ਬਾਹਰੋਂ ਫੋਨ ਆਇਆ ਕਿ ਦਾਦੀ ਦਾ ਬਾਹਰ ਐਕਸੀਡੈਂਟ ਹੋ ਗਿਆ, ਪੱਟ ਕੋਲੋਂ ਲੱਤ ਟੁੱਟ ਗਈ ਦੋ ਜਗ੍ਹਾ ਤੋਂ। ਬਾਪੂ ਦਾ ਬੀ ਪੀ ਚੈੱਕ ਕਰਵਾਇਆ, ਬਹੁਤ ਜ਼ਿਆਦਾ ਵੱਧ ਗਿਆ ਸੀ। ਪਹਿਲੀ ਵਾਰ ਬਾਪੂ ਨੂੰ ਇੰਨੇ ਗੁੱਸੇ ਵਿੱਚ ਵੇਖਿਆ ਸੀ। ਇਹਨੂੰ ਕਿਹਾ ਸੀ ਭਈ ਬਾਹਰਲੇ ਮੁਲਕ ਨਾ ਜਾ, ਇਹਨੂੰ ਕੀ ਪਤਾ ਉੱਥੋਂ ਦੇ ਕਾਨੂੰਨਾਂ ਦਾ। ਦਾਦੇ ਨੇ ਦਾਦੀ ਨੂੰ ਇੰਡੀਆ ਵਾਪਿਸ ਸੱਦ ਲਿਆ। ਚਾਚੇ ਘਰ ਪੁੱਤਰ ਨੇ ਜਨਮ ਲਿਆ ਸੀ, ਪਰ ਦਾਦੇ ਨੇ ਕੋਈ ਚਾਅ ਨਹੀਂ ਕਰਨ ਦਿੱਤਾ। ਉਹਨਾਂ ਕਹੋ ਜਦੋਂ ਦਾਦੀ ਮਹਿੰਦਰ ਕੌਰ ਠੀਕ ਹੋ ਜਾਊ, ਅਸੀਂ ਕਰ ਲਾਂਗੇ ਪਾਰਟੀ। ਚਾਰ ਮਹੀਨੇ ਦਾਦੀ ਵੀਲਚੇਅਰ 'ਤੇ ਰਹੀ। ਕਦੇ-ਕਦੇ ਮਖੌਲ ਨਾਲ ਕਹਿਣਾ, ਮਹਿੰਦਰ ਕੁਰੇ, ਗੋਰਿਆਂ ਵਾਂਗੂੰ ਪੈਂਟਾਂ ਤੇ ਨਹੀਂ ਪਾਉਣ ਲੱਗ ਗਈ ਸੀ ਬਾਹਰ ਜਾ ਕੇ? ਦਾਦੀ ਨੇ ਕਹਿਣਾ, ਬੁੱਢੀ ਉਮਰੇ ਹੁਣ ਆਹ ਖੇਖਣ ਕਰਨੇ ਸੀ। ਅਸੀਂ ਸਾਰਿਆਂ ਹੱਸਣਾ। ਦਾਦੀ ਨੌ ਬਰ ਨੌ ਹੋ ਗਈ। ਸਾਰਾ ਪਰਿਵਾਰ ਰੋਟੀ ਖਾ ਕੇ ਬੈਠਾ ਸੀ। ਘਰ ਦੇ ਬਾਹਰ ਮੋਟਰ ਚੱਲ ਰਹੀ ਸੀ। ਦਾਦੀ ਬਾਹਰ ਪਾਣੀ ਭਰਨ ਗਈ, ਤਿਲਕ ਕੇ ਡਿੱਗ ਗਈ। ਅਸੀਂ ਦਾਦੀ ਨੂੰ ਦਾਖ਼ਲ ਕਰਵਾਇਆ। ਬਾਪੂ ਜੀ ਉਦੋਂ ਛੋਟੀ ਭੂਆ ਦੇ ਕੋਲ ਸੀ। ਬਾਪੂ ਜੀ ਨੂੰ ਸੁਣ ਕੇ ਅਟੈਕ ਆ ਗਿਆ। ਦਾਦੀ ਹਸਪੀਟਲ ਸੀ ਤੇ ਬਾਪੂ ਅਕਾਲ ਚਲਾਣਾ ਕਰ ਗਏ। ਦੋ ਸਾਲ ਹੋ ਗਏ ਇਸ ਗੱਲ ਨੂੰ। ਬੜਾ ਯਾਦ ਕਰੀਦਾ ਬਾਪੂ ਜੀ ਨੂੰ। ਹੁਣ ਸਾਰਾ ਪਰਿਵਾਰ ਦਾਦੀ ਨੂੰ ਨਾਲ ਲੈ ਕੇ ਜਾਂਦਾ ਸੈਰ ਲਈ। ਅਸੀਂ ਚਾਰ ਪੋਤੇ ਪੋਤੀਆਂ ਦਾਦੀ ਦੇ। ਸਾਨੂੰ ਬਹੁਤ ਪਿਆਰ ਮਿਲਦਾ ਦਾਦੀ ਤੋਂ।